ਨੀ ਅਜੇ ਤੇਰਾ ਝੋਨਾ ਨਹੀਂ ਖਿੱਲਰਿਆ ਹੈਗਾ? ਅੱਵਲ ਤੇ ਘਲਾਈ ਦਾ ਨਹੀਂ, ਜੇ ਘਲਾਈਏ, ਜਿੱਥੇ ਘਲਾਈਏ ਉੱਥੇ ਹੀ ਬਹਿ ਰਹਿੰਦੀ ਏ। ਇਹਦਾ ਕੰਮ ਇਹੋ ਜਿਹਾ ਹੀ ਏ।
ਆਏ ਹਾਏ, ਮੰਮੀ ਨੂੰ ਤੇ ਕਿਤੇ ਨਾ ਮੇਰਾ ਚੇਤਾ ਵੀ ਨਹੀਂ ਭੁੱਲਦਾ ਹੈਗਾ। ਘੜੀ ਦੋ ਘੜੀ ਮੈਂ ਬਹਿ ਗਈ ਆਂ ਤੇ ਤੁਸੀਂ ਮੈਨੂੰ ਬਹਿਣ ਦਿਓ ਭਲਾ। ਹੁਣ ਦੱਸ ਮੇਰੇ ਤੋਂ ਕੀ ਕਰਾਉਣਾ ਇਹਨੇ?
ਨੀ ਪਰਾਂ ਮਰ ਜਾ ਕੇ, ਮੇਰਾ ਗਲਾ ਘੁੱਟਣ ਡਈ ਏ। ਐਡੀ ਛੇਤੀ ਨੀ ਮੈਂ ਮਰਦੀ। ਤੈਨੂੰ ਮੈਂ ਆਖਿਆ ਮੋਢੇ ਘੁੱਟ ਤੇ ਲੱਗ ਪਈ ਪੱਜ ਨਾਲ ਘੁੱਟਣ ਨੂੰ ਗਲਾ।
ਆ ਫੜ ਤੇ ਪਰਾਂ ਹੋ, ਅੰਦਰ ਚੱਲ, ਤੈਨੂੰ ਮੈਂ ਉਹ ਚੱਲ ਤੇ ਸਹੀ, ਦੱਸਦਾ ਆਂ।
ਆਹ ਕੀ ਹੈ?
ਹਾਏ ਹਾਏ, ਇਹਨੇ ਬੜੇ ਲਿਫਾਫੇ ਭਰ ਕੇ ਆਂਦੇ ਨੇ, ਬੜਾ ਲੱਦਿਆ ਮੋਟਰਸਾਈਕਲ ਆਇਆ। ਵੇਖਾਂ ਭਲਾ ਜਾ ਕੇ ਕੀ ਇਹਦੇ ਵਿੱਚ।
ਪਾਣੀ ਪੀਣਾ ਜੇ, ਲਿਆਵਾਂ?
ਉਹ ਨਹੀਂ, ਪਾਣੀ ਨਹੀਂ ਪੀਣਾ, ਤੂੰ ਇੱਥੇ ਬਹਿ।
ਲੈ ਕੇ ਕੀ ਆਏ ਜੇ, ਮੈਨੂੰ ਦੱਸ ਤੇ ਦੋ।
ਬਹਿ ਤੇ ਜਾ। ਤੇਰੇ ਲਈ ਕੁਝ ਸਰਪ੍ਰਾਈਜ਼ ਲੈ ਕੇ ਆਇਆ ਵਾਂ।
ਮੇਰੇ ਲਈ ਸਰਪ੍ਰਾਈਜ਼?
ਦੱਸ, ਕਿੱਦਾਂ ਦਾ ਲੱਗਾ?
ਪਿੰਦਰ, ਸੋਹਣੀ ਆ।
ਸੋਹਣੀਆਂ ਨੇ ਕੋਟੀਆਂ?
ਤੇ ਪਰ ਮੰਮੀ ਲੜਾਈ ਨਾ ਪਾ ਲੈਣ।
ਹੁਣ ਕਿੰਨਾ ਕੁ ਚਿਰ ਏਦਾਂ ਰਹਿਣਾ ਸੀ? ਠੰਡ ਪਤਾ ਕਿੰਨੀ ਏ?
ਹਾਏ, ਤੁਸੀਂ ਸੱਚੀ ਮੇਰੇ ਲਈ ਲੈ ਕੇ ਆਏ ਹੋ?
ਲੈ ਤੇ ਹੋਰ ਕਿਹਦੇ ਲਈ ਲਿਆਉਣੀਆਂ, ਦੱਸ?
ਹਾਏ।
ਇਹ ਦੱਸ ਵੀ ਆਉਣਗੀਆਂ ਕਿ ਨਹੀਂ ਪੂਰੀਆਂ ਤੈਨੂੰ?
ਨਹੀਂ, ਆ ਜਾਣਗੇ।
ਇੱਕ ਆਹ ਤੇ ਇੱਕ ਆਹ, ਇਹ ਮੈਂ ਲਿਆਂਦੀਆਂ ਦੁਕਾਨ ਤੋਂ ਹੀ।
ਅੱਛਾ।
ਇੱਕ ਅਜੇ ਹੋਰ ਹੈਗਾ ਵਾ।
ਆਹ ਸਾਰਾ ਸਮਾਨ ਮੇਰੇ ਵਾਸਤੇ ਲੈ ਕੇ ਆਏ ਹੋ?
ਇਹ ਸਾਰਾ ਤੇਰੇ ਵਾਸਤੇ ਹੀ ਹੈ।
ਸੋਹਣੀ ਆ ਇਹ, ਕਿੰਨੀ ਸੋਹਣੀ ਆ ਤੁਹਾਡੀ ਚੁਆਇਸ। ਮੈਂ ਭਾਵੇਂ ਆਪ ਜਾਂਦੀ ਤੇ ਇਦਾਂ ਦੇ ਕੱਪੜੇ ਨਾ ਹੀ ਲੈ ਕੇ ਆਉਂਦੀ। ਪਰ ਜੇ ਮੰਮੀ ਨੇ ਵੇਖ ਲਿਆ, ਲੜਾਈ ਪਿੰਦਰ ਪੈ ਜਾਣੀ। ਮੰਮੀ ਮੈਨੂੰ ਅੱਗੇ ਕਹਿੰਦੀ ਸੀ, ਤੇਰੇ ਕਿਸੇ ਕੰਮ ਗਏ ਹੋਣਾ ਵਾ।
ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲਾਂਗਾ। ਤੂੰ ਮੰਮੀ ਨਾਲ ਕੋਈ ਗੱਲ ਨਹੀਂ ਕਰਨੀ, ਜੋ ਵੀ ਕਵਾਂਗਾ ਮੈਂ ਹੀ ਕਵਾਂਗਾ, ਠੀਕ ਆ ਨਾ? ਮੰਮੀ ਹੁਣ ਹੈ ਕਿੱਥੇ ਓਦਾਂ?
ਹਵੇਲੀ ਵੱਲ ਗਏ ਆ।
ਚੱਲ ਫਿਰ ਚੰਗਾ ਸਗੋਂ, ਏਦਾਂ ਕਰ, ਸਾਰਾ ਸਮਾਨ ਵੇਖ ਲੈ ਤੇ ਬਾਕੀ ਜਿਹੜਾ ਉਹ ਰੱਖ ਛੱਡੀਏ। ਆਹ ਤੇਰੇ ਲਈ ਲਿਆਂਦੀ ਆ ਇੱਕ ਜੈਕਟ, ਆਹ ਮੈਨੂੰ ਨਾ ਬਹੁਤ ਹੀ ਸੋਹਣੀ ਲੱਗੀ ਸੀ।
ਨਹੀਂ ਪਿੰਦਰ, ਹੈ ਹੀ ਬੜੀ ਸੋਹਣੀ ਆ ਤੇ।
ਉਹ ਦੁਕਾਨ ਤੋਂ ਲਿਆਂਦਾ ਸਮਾਨ, ਆਹ ਜਿੰਨਾ ਵੀ ਆਇਆ ਸਾਰਾ ਮਾਲ ਚੋਂ ਹੀ ਆਇਆ ਸੀ। ਉਹ ਮੈਂ ਆਪਣੀ ਪਸੰਦ ਨਾਲ ਲਿਆਂਦੇ ਤੇ ਆਹ ਮੈਂ ਤੈਨੂੰ ਸੱਚ ਦੱਸਾਂ, ਭਾਬੀ ਗੁਰਲੀਨ ਨੂੰ ਮੈਂ ਫੋਨ ਕਰ ਲਿਆ ਸੀ।
ਅੱਛਾ।
ਕਹਿੰਦੇ ਸੀ ਆ ਵਧੀਆ, ਆਹ ਵਾਕਈ ਮੈਨੂੰ ਬੜੀ ਸੋਹਣੀ ਲੱਗੀ ਸੀ।
ਹੈ ਹੀ ਬਹੁਤ ਸੋਹਣੀ ਆ ਤੇ।
ਤੇ ਇੱਕ ਆਹ ਵੇਖ।
ਹਾਏ ਪਿੰਦਰ, ਆਹ ਤੇ ਬਹੁਤ ਹੀ ਸੋਹਣਾ ਵਾ। ਮੈਨੂੰ ਬੜੀ ਰੀਝ ਸੀ ਇਹਦੀ। ਮੈਂ ਤੇ ਮੰਮੀ ਤੋਂ ਡਰਦੀ ਨਹੀਂ ਸੀ ਇਹੋ ਜਿਹੀਆਂ ਚੀਜ਼ਾਂ ਲਿਆਈ ਵੀ ਕਿਤੇ ਮੰਮੀ ਗੁੱਸਾ ਨਾ ਕਰਨ।
ਹੁਣ ਜਿਹੜੀ ਚੀਜ਼ ਲਿਆਉਣੀ ਉਹ ਤੇ ਲਿਆਉਣੀ ਲਿਆਉਣੀ ਆ।
ਕਿੰਨੀ ਸੋਹਣੀ ਆ ਤੁਹਾਡੀ ਚੁਆਇਸ।
ਇੱਕ ਆਹ ਈ।
ਤੁਸੀਂ ਮੇਰੇ ਲਈ ਸਾਰਾ ਸਮਾਨ ਲਿਆਏ, ਆਪਣੇ ਲਈ ਕੁਝ ਨਹੀਂ ਲੈ ਕੇ ਆਏ?
ਉਹ ਮੇਰੇ ਕੋਲ ਹੈਗਾ ਸਭ ਕੁਝ ਹੀ। ਤੂੰ ਦੱਸ ਵੀ ਖੁਸ਼ ਹੋਈ ਹੈ ਕਿ ਨਹੀਂ?
ਬਹੁਤ ਸੋਹਣੇ ਆ ਪਿੰਦਰ, ਸੱਚੀ ਮੈਨੂੰ ਤੇ ਯਕੀਨ ਨਹੀਂ ਹੁੰਦਾ ਕਿ ਤੁਸੀਂ ਮੇਰੇ ਲਈ ਲੈ ਕੇ ਆਏ ਹੋ।
ਏਦਾਂ ਕਰਨੇ ਆ, ਕਿਸੇ ਦਿਨ ਜਾਂਦੇ ਆ ਘੁੰਮਣ ਫਿਰਨ ਤੇ ਇਹ ਪਾ ਕੇ ਜਾਈਂ।
ਹਾਏ।
ਹੈਨਾ?
ਪਿੰਦਰ, ਮੈਨੂੰ ਸਮਝ ਨਹੀਂ ਲੱਗਣ ਡਈ ਕੁਝ।
ਲੈ, ਹੁਣ ਖੁਸ਼ ਹੀ ਨਾ ਹੋਈ ਜਾ, ਕੋਈ ਚਾਹ ਪਾਣੀ ਵੀ ਪੁੱਛ ਲੈ ਹੁਣ।
ਕੀ ਲੈ ਕੇ ਆਵਾਂ ਦੱਸੋ ਮੈਂ ਤੁਹਾਡੇ ਵਾਸਤੇ?
ਨਹੀਂ, ਉਹ ਨਹੀਂ, ਕੋਈ ਚੀਜ਼ ਨਹੀਂ ਚਾਹੀਦੀ।
ਚਾਹ ਪੀਓਗੇ ਕਿ ਪਾਣੀ ਪੀਓਗੇ?
ਹੁਣ ਇਹਨਾਂ ਨੂੰ ਏਦਾਂ ਕਰ, ਉਹ ਜੋੜ ਕੇ ਤੇ ਲਿਫਾਫਾ 'ਚ ਪਾ ਕੇ ਤੇ ਰੱਖ ਲੈ।
ਇੱਕ ਵਾਰੀ ਪਾ ਕੇ ਨਾ ਵੇਖ ਲਾਂ।
ਵੇਖ ਲੈ, ਵੇਖਣੇ ਦੇ ਚ ਕਿਹੜੀ ਗੱਲ ਆ?
ਤੇ ਜੇ ਮੰਮੀ ਆ ਗਈ ਫੇਰ?
ਉਹ ਤੂੰ ਪਾ, ਕੋਈ ਗੱਲ ਨਹੀਂ, ਐਵੇਂ ਟੈਨਸ਼ਨ ਨਹੀਂ ਲਈਦੀ ਹੁੰਦੀ।
ਨਾਲੇ ਪਤਾ ਲੱਗ ਜੂਗਾ ਖੁੱਲੇ ਭੀੜਿਆਂ ਦਾ।
ਆਹ ਪਾ ਕੇ ਆ ਹਾਂ ਤੂੰ ਭਲਾ।
ਮੇਰਾ ਇਰਾਦਾ ਸਾਰੇ ਇੱਕ ਵਾਰੀ ਪਾ ਕੇ ਨਹੀਂ, ਮੈਨੂੰ ਸਮਝ ਨਹੀਂ ਲੱਗਣ ਡਈ ਕਿਹੜਾ ਪਾਵਾਂ ਤੇ ਕਿਹੜਾ ਛੱਡਾਂ।
ਇੱਕ ਵਾਰੀ ਪਾ ਲਾ ਸਾਰੇ। ਆਹ ਵਾਲਾ ਪਾ ਕੇ ਆ। ਇਹਦੇ ਨਾਲ ਨਾ ਆਹ ਪਾ ਕੇ ਆ ਹਾਂ ਭਲਾ।
ਚਲੋ ਠੀਕ ਹੈ, ਮੈਂ ਪਾਉਣੀ ਆ। ਪਹਿਲਾਂ ਮੈਂ ਤੁਹਾਡੇ ਵਾਸਤੇ ਚਾਹ ਪਾਣੀ ਤੇ
ਉਹ ਨਹੀਂ, ਨਹੀਂ, ਚਾਹ ਰਹਿਣ ਦੇ ਤੂੰ, ਉਹ ਬਾਅਦ ਚ ਪੀਨੇ ਆ। ਤੂੰ ਆਹ ਪਾ ਕੇ ਆ ਭਲਾ, ਵੇਖੀਏ ਕਿੱਦਾਂ ਦੀ ਲੱਗਣ ਡਈ। ਪੂਰੇ ਆਉਂਦੀ ਵੀ ਕਿ ਨਹੀਂ, ਐਵੇਂ ਪੈਸੇ ਨਾ ਖਰਚ ਕੇ ਆ ਗਿਆ ਵਾਂ।
ਨਹੀਂ, ਆ ਜਾਣੇ, ਮੈਨੂੰ ਤੇ ਲੱਗਣ ਡਿਆ ਸਾਈਜ਼ ਤੇ ਠੀਕ ਆ, ਐਮ ਸਾਈਜ਼ ਹੀ ਮੈਨੂੰ ਆਉਂਦਾ ਵਾ ਤੇ ਉਹੀ ਤੁਸੀਂ ਲੈ ਕੇ ਆਏ ਹੋ।
ਨਵਦੀਪ, ਹਜੇ ਰਹਿਣ ਦੇ, ਬਾਅਦ ਚ ਵੇਖੀਂ, ਇਹ ਨਾ ਮੰਮੀ ਆ ਜਾਣ ਤੇ ਵਾਕਈ ਉੱਤੋਂ ਸਿਆਪਾ ਪੈ ਜੇ।
ਯਾਰ ਪਿੰਦਰ।
ਉਹ ਬਾਅਦ ਚ ਵੇਖ ਲਈਂ, ਕੋਈ ਗੱਲ ਨਹੀਂ।
ਯਾਰ, ਪਰ ਮੈਨੂੰ ਸੱਚੀ ਯਕੀਨ ਨਹੀਂ ਹੁੰਦਾ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਹੋ।
ਲੈ, ਹੋਰ ਦੱਸ। ਹੁਣ ਇਹਨਾਂ ਨੂੰ ਨਾ ਰੱਖ ਲੈ।
ਸੱਚੀ ਮੇਰੇ ਨਾਲ ਇੰਨਾ ਪਿਆਰ ਕਰਦੇ ਹੋ?
ਓ ਬਾਬਾ ਆਹੋ।
ਮੰਮੀ ਤੇ ਮੈਨੂੰ ਕਿੰਨਾ ਗੁੱਸੇ ਹੁੰਦੇ ਆ, ਤੁਹਾਡੇ ਕਰਕੇ ਮੈਂ ਇੱਥੇ ਰਹਿਣ ਡਈ, ਪਰ ਅੱਜ ਮੰਮੀ ਨੇ ਫੇਰ ਮੇਰੀ ਬੜੀ ਬੇਇੱਜ਼ਤੀ ਕੀਤੀ ਸੀ।
ਚੱਲ ਕੋਈ ਨਹੀਂ, ਤੂੰ ਆਹ ਵੇਖ ਕੇ ਬੇਇੱਜ਼ਤੀ ਭੁੱਲ ਜਾ ਹੁਣ। ਮੈਂ ਜਾ ਕੇ ਵੇਖਾਂ ਭਲਾ ਪੱਠੇ ਪੁੱਠੇ ਪਾਏ ਕਿ ਨਹੀਂ ਡੰਗਰਾਂ ਨੂੰ, ਮੈਂ ਕਹਿ ਕੇ ਤੇ ਗਿਆ ਹਾਂ।
ਹਾਏ, ਪਿੰਦਰ ਕਿੰਨੇ ਚੰਗੇ ਨੇ, ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਮੇਰੇ ਵਾਸਤੇ ਲੈ ਕੇ ਆਏ ਆ। ਜੇ ਮੈਂ ਸਗੋਂ ਭਾਵੇਂ ਆਪ ਜਾਂਦੀ ਤੇ ਇਹੋ ਜਿਹੀਆਂ ਚੀਜ਼ਾਂ ਲੈਂਦੀ ਨਾ। ਪਰ ਇੱਕ ਗੱਲ ਆ, ਹੁਣ ਮੰਮੀ ਨਾ ਲੜਾਈ ਪਾ ਦੇਣ, ਪਤਾ ਤੇ ਉਹਨਾਂ ਨੂੰ ਲੱਗ ਹੀ ਜਾਣਾ ਵਾ ਕਿ ਪਿੰਦਰ ਕਿੱਥੋਂ ਆਏ ਨੇ, ਤੇ ਜੇ ਇਹਨਾਂ ਨੇ ਨਾ ਵੀ ਦੱਸਿਆ, ਉਹਨਾਂ ਨੇ ਮੇਰੇ ਨਾਲ ਲੜੀ ਜਾਣਾ ਵਾ ਵੀ ਤੂੰ ਦੱਸ ਕਿੱਥੇ ਗਏ ਸੀ।
ਤੇ ਚੋਰੀਆਂ ਕਮਾਉਂਦੇ ਨੇ ਵੀ ਜਿਵੇਂ ਨਾ ਮੈਨੂੰ ਪਤਾ ਨਹੀਂ ਲੱਗਣਾ। ਪਤਾ ਤੇ ਲੱਗ ਹੀ ਜਾਂਦਾ ਵਾ, ਮੈਂ ਵੀ ਇਸੇ ਘਰ 'ਚ ਹੀ ਰਹਿਨੀ ਆ।
ਛੇਤੀ ਛੇਤੀ ਜੋੜ ਕੇ ਰੱਖ ਲੈਨੀ ਆ, ਇਹ ਨਾ ਹੋਏ ਕਿਤੇ ਮੰਮੀ ਆ ਜਾਣ।
ਆਹ ਜੋੜ ਲੈ, ਜੋੜ ਲੈ, ਪਤਾ ਤੇ ਮੈਨੂੰ ਲੱਗ ਹੀ ਗਿਆ ਵਾ। ਆਹ ਕਿੱਥੋਂ ਆਏ ਨੇ? ਮੈਨੂੰ ਆਂਹਦੀ ਹਾਂ ਵੀ ਮੈਨੂੰ ਪਤਾ ਨਹੀਂ ਕਿੱਥੇ ਗਿਆ ਵਾ, ਤੇਰਾ ਕਿਰਾਇਆ ਆਇਆ ਨਾ ਖਰੀਦ ਕੇ।
ਮੰਮੀ, ਮੈਨੂੰ ਸੱਚੀ ਨਹੀਂ ਪਤਾ ਕਿ ਪਿੰਦਰ ਆਹ ਸਮਾਨ ਲੈਣ ਗਏ ਨੇ।
ਚੁੱਪ ਕਰਕੇ ਤੇ ਬਹਿ ਜਾ, ਮੇਰੇ ਮੂੰਹੋਂ ਕੁਝ ਹੋਰ ਨਾ ਸੁਣ ਲਈਂ। ਜੇ ਤੈਨੂੰ ਪਤਾ ਨਹੀਂ ਤੇ ਦਵਾ ਦਵ ਜੋੜਨ ਕਿਸ ਤਰ੍ਹਾਂ ਡਈ ਏ ਵੀ ਮੰਮੀ ਨੂੰ ਪਤਾ ਨਾ ਲੱਗ ਜੇ।
ਮੰਮੀ, ਮੈਨੂੰ ਨਹੀਂ ਪਤਾ, ਭਾਵੇਂ ਪਿੰਦਰ ਨੂੰ ਪੁੱਛ ਲਓ।
ਮੈਂ ਉਹਨੂੰ ਕੀ ਪੁੱਛਾਂ? ਵੇਖ ਨੀ, ਹੁਣ ਆਹ ਕੁਝ ਘੱਗਰੀਆਂ ਪਾਏਂਗੀ? ਕਿਉਂ ਮੇਰੀ ਸ਼ਰੀਕੇ 'ਚ ਨੱਕ ਵਢਾਉਣੀ ਆ? ਮੈਨੂੰ ਕਿਤੇ ਜਿਉਣ ਜੋਗੀ ਰਹਿਣ ਦੇ।
ਮੰਮੀ, ਮੈਂ ਕਿਹੜਾ ਆਪ ਲੈ ਕੇ ਆਈ ਆ, ਪਿੰਦਰ ਹੀ ਲੈ ਕੇ ਆਏ ਨੇ।
ਆਹ ਕਿੰਨੇ ਦਾ ਆਇਆ ਏ? ਵੇਖਾਂ ਭਲਾ, ਮੈਨੂੰ ਤੇ ਆਉਂਦੀ ਨਹੀਂ ਅੰਗਰੇਜ਼ੀ।
ਮੰਮੀ, 2500 ਦਾ।
ਹਾਏ ਹਾਏ ਨੀ, ਤੇਰਾ ਭਲਾ ਹੋ ਜਾਏ। ਖੱਟ ਲੈਣ ਤੁਹਾਨੂੰ ਮੌਲ ਵਾਲਿਆਂ ਨੇ, ਉਹਨਾਂ ਨੇ ਰਹਿਣ ਨਹੀਂ ਦੇਣਾ। ਜੋ ਕੋਈ ਘਰ ਚ ਆਉਂਦੀ ਏ ਨਾ ਸ਼ਈ ਸ਼ਮਾਈ, ਕੋਈ 10 ਬਚਦੇ ਨੇ, ਰਹਿਣ ਨਾ ਦਿਓ। ਇਹਨਾਂ ਚੀਜ਼ਾਂ ਸਾਰੀ ਉਮਰ ਲੰਘਾ ਛੱਡ ਲੈ। ਅਸੀਂ 200-200 ਦੇ ਸੂਟ ਪਾਏ ਸਨ, ਅਸਾਂ ਵੀ ਤੇ ਜ਼ਿੰਦਗੀ ਨਿਭਾਈ ਐ ਨਾ। ਖਾ ਲੇਂਗੀ ਘਰ ਨੂੰ ਤੂੰ। ਐਵੇਂ ਮੇਰੇ ਤੋਂ ਓਹਲੇ ਕਮਾਉਂਦੇ ਓ, ਸ਼ਾਬਾਸ਼ ਏ ਤੁਹਾਡੇ।
ਹੋਰ ਖਰੀਦ ਲਿਆਉਣਾ ਸੀ, ਲੋਟੀ ਲਿਆਉਂਦਾ ਉਹਨੂੰ ਚੰਗਾ ਹੁੰਦਾ ਤੇ। ਮਾਂ ਜੋਗਾ ਤੇ ਕਿਤੇ ਇੱਕ ਗਿੱਠ ਟਾਕੀ ਨਹੀਂ ਲਿਆਇਆ, ਤੇਰੇ ਲਈ ਉਹਨੂੰ ਜਾਚ ਆ ਗਈ ਏ ਖਰੀਦਣ ਦੀ। ਹੈ ਕਿੱਥੇ ਈ ਉਹ?
ਮੰਮੀ, ਉਹ ਬਾਹਰ ਹਵੇਲੀ ਵੱਲ ਨੂੰ ਗਏ ਸੀ।
ਹਵੇਲੀ ਵੱਲ ਤਾਂ ਮੈਂ ਆਈ ਮਰੀ ਆ, ਤਾਂ ਹੀ ਮੈਂ ਝੋਲੇ ਵੇਖੇ ਨੇ। ਇਹੋ ਜਿਹੇ ਨਾ ਓਹਲੇ ਨਾ ਮੇਰੇ ਕੋਲੋਂ ਰੱਖਿਆ ਕਰੋ।
ਮੰਮੀ, ਮੈਨੂੰ ਸੱਚੀ ਨਹੀਂ ਸੀ ਪਤਾ ਕਿ ਮੇਰੇ ਲਈ ਸਮਾਨ ਲੈਣ ਗਏ ਨੇ। ਉਹਨਾਂ ਨੇ ਤੇ ਮੈਨੂੰ ਹੁਣ ਘਰ ਆਣ ਕੇ ਦਿਖਾਇਆ ਵਾ।
ਸੱਚੀ ਕਿਉਂ ਨਹੀਂ ਪਤਾ? ਜਦੋਂ ਮੈਂ ਉਹਨੂੰ ਆਵਾਜ਼ ਮਾਰੀ ਸੀ, ਵੇ ਮੈਨੂੰ ਦੱਸ ਕਿੱਥੇ ਚੱਲਿਆ ਵਾਂ, ਅੱਗੋਂ ਮੈਨੂੰ ਕਿੰਨੀਆਂ ਕਿੰਨੀਆਂ ਗੱਲਾਂ ਕਰਕੇ ਗਿਆ ਸੀ। ਤੂੰ ਉਸ ਕਰ ਕੰਨ ਭਰੇ ਹੀ ਹੋਣਗੇ ਵੀ ਮਾਂ ਨੂੰ ਨਾ ਦੱਸੀਂ। ਆਹ ਤੇ ਮਾਲਕ ਉਤਲੀ ਛੱਤ ਵਾਲਾ ਵੇਖਦਾ ਐ, ਉਹ ਸਚਾਈ ਰੱਖਦਾ ਵਾ। ਐਡੇ ਝੂਠ ਮਾਰ ਕੇ ਕਿੱਦਾਂ ਟਾਈਮ ਲੰਘੇਗਾ? ਵੇਖ, ਜੋ ਹੋਏਗਾ ਨਾ 6 ਮਹੀਨਿਆਂ ਦਾ ਤੁਹਾਨੂੰ ਚਿੱਟ ਲਿਖ ਕੇ ਦੇ ਦਿਆ ਕਰੇਗਾ, ਬਸ ਖਾਣ ਜੋਗੇ ਦਾਣੇ ਹੀ ਰਹਿਣੇ ਕਰਨੇ ਨੇ, ਜਿਹੋ ਜਿਹੇ ਤੁਹਾਡੇ ਮਾਹੌਲ ਨੇ। ਵੇਹਨੀ ਆਂ ਉਹਨੂੰ ਕੰਜਰ ਨੂੰ ਮੈਂ।
ਜਿਹੜੀ ਗੱਲੋਂ ਡਰਨ ਦੇ ਹਨਾ, ਉਹੋ ਹੀ ਗੱਲ ਹੋ ਗਈ ਆ। ਆ ਤੇ ਪਿੰਦਰ ਨੇ ਲਿਆ ਕੇ ਨਾ ਆਪਣੇ ਗਲ ਵੀ ਸਿਆਪਾ ਪਾ ਲਿਆ ਤੇ ਮੇਰੇ ਗਲ ਵੀ ਪਾ ਲਿਆ ਵਾ। ਮੰਮੀ ਨੇ ਤੇ ਹੁਣ ਕਿਤੇ ਜੀਣ ਹੀ ਨਹੀਂ ਦੇਣਾ, ਗੱਲ ਗੱਲ ਤੇ ਆ ਕੱਪੜੇ ਸੁਣਾਉਣੇ ਆ।
ਵੇ ਹੈ ਕਿੱਥੇ ਆ? ਹੁਣ ਕਿੱਥੇ ਲੁਕਿਆ ਵਾ? ਵੇਖਿਆ ਨਾ, ਹੁਣ ਡਰਦਾ ਹੀ ਦੌੜ ਗਿਆ। ਨੀ ਕਿੱਥੇ ਲੁਕਾਇਆ ਈ ਉਹਨੂੰ, ਮੈਨੂੰ ਦੱਸ।
ਮੰਮੀ, ਮੈਨੂੰ ਨਹੀਂ ਪਤਾ ਸੱਚੀ, ਪਿੰਦਰ ਇੱਥੇ ਹੀ, ਹਵੇਲੀ ਵੱਲ ਨੂੰ ਗਏ ਹੋਣੇ ਆ।
ਪਤਾ ਕਿਉਂ ਨਹੀਂ? ਅਸਕਰ ਤੇਰੇ ਆਖੇ ਹੀ ਹੋ ਗਿਆ ਵਾ। ਮੈਂ ਆਖਿਆ ਸੀ ਅੱਗੋਂ ਮੈਨੂੰ ਖਾਣ ਪੈ ਗਿਆ ਸੀ। ਜੇ ਮੈਂ ਕਦੀ ਕਿਤੇ ਵੀ ਆਖਾਂ ਨਾ ਛਾਈ ਸ਼ਮਾਈ ਵੀ ਦਵਾਈ ਲੈਣ ਜਾਣਾ, ਪਿੰਦਰ ਚੱਲ ਮੇਰੇ ਨਾਲ, ਅੱਗੋਂ ਸੜਿਆ ਫੂਕਿਆ ਮੈਨੂੰ ਪੈ ਜਾਂਦਾ, ਆਂਹਦਾ ਮੰਮੀ ਆਟੋ ਤੇ ਚਲੀ ਜਾਏ ਖਾਂ, ਝੱਟ ਤੂੰ ਤੁਰ ਜਾਣਾ, ਝੱਟ ਹੀ ਆ ਜਾਣਾ ਮੈਂ। ਸਾਰੀ ਤੇਰੀ ਸਲਾਹ ਵਾ। ਉਹਨੂੰ ਕਹਿ ਵੀ ਚੁੱਪ ਕਰਕੇ ਜਿੱਥੇ ਵੀ ਹੈਗਾ ਨਾ, ਬਾਹਰ ਨਿਕਲ ਆ।
ਮੰਮੀ, ਮੈਂ ਕਿਹੜਾ ਆਪਣੀ ਜੇਬ 'ਚ ਪਾਇਆ ਉਹਨਾਂ ਨੂੰ? ਬਾਹਰ ਗਏ ਨੇ, ਜਾਓ ਕਰ ਲਓ ਗੱਲ ਉਹਨਾਂ ਦੇ ਨਾਲ।
ਉਦੋਂ ਤੇ ਅੰਦਰ ਬੈਠਾ ਸੀ, ਜਦੋਂ ਤੇਰੇ ਮਾਰੇ ਗਿਆ ਸੀ, ਉਦੋਂ ਮੈਂ ਬਾਹਰ ਜਾਂਦਾ ਵੇਖਿਆ ਸੀ। ਹੁਣ ਮੈਂ ਨਹੀਂ ਵੇਖਿਆ ਤੇ ਤਾਂ ਹੀ ਤੈਨੂੰ ਆਖਣ ਡਈ ਆ ਨਾ, ਸਾਰੀਆਂ ਸਪੋਰਟਾਂ ਤੇਰੀਆਂ ਹੀ ਨੇ।
ਮੰਮੀ, ਮੈਂ ਹੁਣੇ ਲੈ ਕੇ ਆਉਣੀ ਉਹਨਾਂ ਨੂੰ, ਕਰ ਉਹਨਾਂ ਨਾਲ ਗੱਲ।
ਚੱਲ ਲਿਆ ਤੈਨੂੰ ਸਾਰਾ ਪਤਾ ਵਾ। ਕਿੱਡੀਆਂ ਚੋਰੀਆਂ ਕਮਾਉਂਦੀ ਆ ਇਹ, ਹੱਦ ਹੋ ਗਈ ਤੁਹਾਡੇ ਵਾਲੀ। ਵੇਖ, ਆਹ ਖਰੇ ਕਿਹੜੀਆਂ ਕੁੜਤੀਆਂ ਖਰੀਦ ਲਿਆਈ ਏ। ਮੇਰਾ ਤਾਂ ਜੀ ਕਰਦਾ ਵੀ ਵਿਚੋਲਣ ਨੂੰ ਗੁੱਤੋਂ ਫੜ ਕੇ ਲਿਆਵਾਂ। ਤੂੰ ਤੇ ਆਂਹਦੀ ਹੁੰਦੀ ਸੀ ਵੀ ਕੁੜੀ ਕਦੀ ਘਰੋਂ ਬਾਹਰ ਨਹੀਂ ਨਿਕਲੀ, ਪਰ ਉਹਨੂੰ ਵੀ ਕੀ ਲੋੜ ਐ ਨਿਕਲਣ ਦੀ, ਜਦੋਂ ਉਹਨੇ ਖਸਮ ਨੂੰ ਅੱਗੇ ਲਾਇਆ ਵਾ। ਅਸਕਰ ਉਹਨੂੰ ਆਖਿਆ ਤੇ ਫੇਰ ਹੀ ਆਹ ਕੁਝ ਖਰੀਦਿਆ ਨਾ। ਵੇਖ, ਆ ਵੇਖ, ਆ ਪਜਾਮੇ ਪਾਏ ਵੀ ਨਾਲੇ ਮੇਰੀ ਸ਼ੋਭਾ ਹੋਏਗੀ। ਸ਼ਾਬਾਸ਼ ਏ। ਦੋ ਸਿਰ ਜੋੜਨ ਵਾਲਿਆ, ਤੇਰਾ ਵੀ ਕਿੱਥੇ ਭਲਾ ਹੋਣਾ ਵਾ। ਲੈ, ਆ ਕੋਟ ਵੀ ਲੈ ਆਈ ਆ। ਤੇ ਮੈਂ ਨਹੀਂ ਆ ਕਿਤੇ ਸ਼ਾਹੂਕਾਰ ਦੀ ਧੀ ਖਲੋਂਦੀ ਆ ਕਿਤੇ। ਵੇਖ, ਜੇ ਆ 2500 ਦੀ ਆਂਦੀ ਹੈ ਨਾ, ਹੱਦ ਮੁੱਕੀ ਇਹਦੇ ਵਾਲੀ। ਆ 2500 ਦੇ ਵਿੱਚ 6 ਮਹੀਨਿਆਂ ਦਾ ਸੌਦਾ ਆ ਜਾਣਾ ਸੀ। ਹੁਣ ਇਹਦੀ ਟੌਰ ਬਣ ਗਈ ਏ। ਆਹ ਕਿਤੇ ਗਿੱਠ ਕੱਪੜਾ ਵਧਿਆ ਹੋਣਾ ਹੋਰ, ਤੇ ਆਹ ਡੱਬੀਆਂ ਵਾਲਾ ਹੋਰ ਵਧਿਆ, ਇਹਦੀ ਟੌਰ ਬਣ ਗਈ ਏ। ਪਰ ਇਹਦਾ ਵੀ ਕੀ ਕਸੂਰ ਐ, ਇਹਨੂੰ ਮੈਂ ਕੀ ਆਖਨੀ ਆ? ਉਹ ਜਿਹੜਾ ਗੁੰਗ ਵੱਟਾ ਕਦੀ ਕੂਇਆ ਨਹੀਂ, ਕਿਸੇ ਨਾਲ ਵਾਧੂ ਗੱਲ ਨਹੀਂ ਕੀਤੀ, ਹੁਣ ਉਹਨੂੰ ਖਰੀਦਣ ਦੀ ਜਾਚ ਆ ਗਈ ਏ। ਫਿੱਟੇ ਮੂੰਹ ਇਹਦੀ ਮਾਂ ਦਾ ਜੰਮਣ ਵਾਲੀ ਦਾ ਈ। ਰਲ ਮਿਲ ਕੇ ਇਹਨਾਂ ਨੇ ਘਰ ਉਂਝ ਹੀ ਉਜਾੜ ਛੱਡਣਾ।
ਸਿਆਣੇ ਐਵੇਂ ਤੇ ਨਹੀਂ ਆਂਹਦੇ, ਖਸਮ ਹੋਏ ਵੱਲ ਤੇ ਮੈਂ ਪਾਸਾ ਦਿਆਂ ਥੱਲ। ਮੇਰੀ ਕਿਰਸ ਕੀਤੀ ਕੀ ਕਰੇਗੀ? ਥੱਬਾ ਨੋਟਾਂ ਦਾ ਦੇ ਕੇ ਤੇ ਅੱਗੋਂ ਹੱਥੜੀਆਂ ਲੈ ਜਾਵੇ, ਨਾਲੇ ਉਂਝ ਮੇਰੀ ਨੱਕ ਵਢਾਏਗੀ। ਕਿਤੇ ਪਿੱਛਾ ਨਹੀਂ ਕੱਜਿਆ ਜਾਂਦਾ, ਅੱਗਾ ਨਹੀਂ ਕੱਜਿਆ ਜਾਂਦਾ, ਇਹ ਟੌਰ ਚ ਫਿਰੇਗੀ। ਲੱਖ ਲਾਹਨਤ ਈ ਵਿਚੋਲਿਆਂ ਦਾ।
Show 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 show. ਆ ਜਾ, ਆ ਜਾ, ਆ ਜਾ, ਆ ਜਾ।
ਹੁਣ ਇਹਨਾਂ ਨੂੰ ਆਹਨੀ ਆ ਵੀ ਕਰੋ ਆਪਣੀ ਮਾਂ ਦੇ ਨਾਲ ਗੱਲ, ਉਹ ਡਈ ਆ ਮੇਰੇ ਨਾਲ ਲੜਨ। ਮੈਂ ਇਹਨਾਂ ਨੂੰ ਭਲਾ ਕਿਹੜਾ ਕਿਹਾ ਸੀ ਕਿ ਮੇਰੇ ਲਈ ਲੈ ਕੇ ਆਓ।
ਇੱਕ ਵਾਰੀ ਨਾ ਡਾਕਟਰ ਨੂੰ ਫੋਨ ਲਾ ਹੀ ਲੈਣਾ ਨਾ ਵੀ ਸ਼ਾਮਾਂ ਨੂੰ ਨਾ ਵੇਖ ਜਿਓ ਫੇਰ ਆਣ ਕੇ। ਇਹ ਆ ਵੀ ਯਾਰਾ ਕਿ ਕਰੀ ਚੰਗੀ ਤਰ੍ਹਾਂ ਠੀਕ ਹੋ ਜਾਏਗੀ, ਠੰਡ ਲੱਗੀ ਇਹਨੂੰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹਾਂਜੀ, ਵਧੀਆ ਵਧੀਆ। ਆਹੋ, ਉਹ ਕਰਨ ਡਿਆ ਫੋਨ, ਮੈਂ ਕਿਹਾ ਵੀ ਇੱਕ ਵਾਰੀ ਸ਼ਾਮਾਂ ਨੂੰ ਵੇਖ ਜਿਓ ਆਣ ਕੇ ਫੇਰ। ਨਹੀਂ ਨਹੀਂ, ਪੱਠੇ ਕਿੱਦਾਂ ਖਾਂਦੀ ਹੁਣ। ਹਾਂਜੀ, ਠੀਕ ਆ, ਚਲੋ ਚੇਤੇ ਨਾਲ ਆਇਓ ਫਿਰ। ਚੰਗਾ ਜੀ, ਠੀਕ ਹੈ।
ਪਿੰਦਰ, ਮੰਮੀ ਮੇਰੇ ਨਾਲ ਡਏ ਜੇ ਲੜਨ।
ਮੰਮੀ, ਤੂੰ ਆਖਣ ਡਈ ਹੈ ਵਿਹਲੀ ਇੱਥੇ ਤੇ ਮੈਨੂੰ ਕਿਤੇ ਨਹੀਂ ਲੱਭੇ।
ਮੰਮੀ ਘਰ ਚਲ ਗਏ ਨੇ, ਉਹਨਾਂ ਨੇ ਸਾਰਾ ਸਮਾਨ ਵੇਖ ਲਿਆ ਵਾ, ਬੜਾ ਮੇਰੇ ਨਾਲ ਲੜਨ ਡਏ ਆ।
ਮੰਮੀ ਦਾ ਕੋਈ ਹਾਲ ਨਹੀਂ, ਇਹ ਚ ਲੜਨ ਵਾਲੀ ਕਿਹੜੀ ਗੱਲ ਆ, ਦੱਸ।
ਤੇ ਮੱਝ ਠੀਕ ਵਾ ਹੁਣ?
ਉਹ ਠੀਕ ਆ, ਮੈਂ ਕੀਤਾ ਡਾਕਟਰ ਨੂੰ ਫੋਨ, ਮੈਂ ਕਿਹਾ ਕਰੇ ਸ਼ਾਮਾਂ ਨੂੰ ਫੇਰ ਵੇਖ ਜਿਓ। ਹੁਣ ਆਂਹਦੇ ਕੀ ਏ ਮੰਮੀ?
ਆਣ ਕੇ ਤੇ ਆਪੇ ਗੱਲ ਕਰ ਲਓ, ਮੈਂ ਤੁਹਾਨੂੰ ਕੀ ਦੱਸਾਂ ਉਹਨਾਂ ਵੱਲੋਂ।
ਬੜੀ
ਇੰਨੀ ਮੇਰੀ ਬੇਇੱਜ਼ਤੀ ਕਰ ਛੱਡੀ ਉਹਨਾਂ ਨੇ। ਲੈ ਕੇ ਸਾਰਾ ਸਮਾਨ ਤੁਸੀਂ ਆਏ ਹੋ ਤੇ ਗੱਲਾਂ ਮੈਨੂੰ ਡਏ ਨੇ ਕਰਨ। ਮੈਂ ਤੁਹਾਨੂੰ ਕਿਹਾ ਸੀ ਮੇਰੇ ਲਈ ਲੈ ਕੇ ਆਓ? ਐਨੋਂ ਚੰਗਾ ਤੇ ਨਾ ਲੈ ਕੇ ਆਉਂਦੇ ਨਾ ਤਾਂ ਵਧੀਆ ਸੀ।
ਤੂੰ ਐਵੇਂ ਖਪੀ ਜਾਣ ਡਈ, ਮੈਂ ਕਰਦਾ ਆਪੇ ਗੱਲ। ਤੂੰ ਚੱਲ, ਮੈਂ ਪੱਠੇ ਪਾ ਕੇ ਦੇਵਾਂ।
ਆਣ ਕੇ ਪਹਿਲਾਂ ਗੱਲ ਕਰ ਲਓ ਵੀ।
ਉਹ ਚੱਲ।
ਉਹਨੇ ਮੈਨੂੰ ਖਲੋਣ ਨਹੀਂ ਦੇਣਾ ਘਰ।
ਚੱਲ।
ਕਵਲ, ਮੇਰੀ ਕੋਟੀ ਲਿਆਈਂ ਅੰਦਰੋਂ ਫੜ ਕੇ।
ਹਾਂਜੀ ਵੀਰ।
ਐ ਵੇਲੇ ਮੌਸਮ ਠੰਡਾ ਜਿਹਾ ਹੋ ਜਾਂਦਾ ਹਨਾ।
ਆ ਲਓ ਵੀਰ ਜੀ।
ਉਹ ਕੋਟੀ ਗਿਆ, ਤੂੰ ਜੈਕਟ ਫੜ ਲਿਆਂਦੀ ਆ। ਹੁਣ ਤੇਰੇ 2-4 ਮਹੀਨੇ ਰਹਿ ਗਏ ਆ ਵਿਆਹ ਦੇ ਵਿੱਚ, ਤੇ ਮੁੜ ਕੇ ਤੂੰ ਅੱਗੇ ਜਾ ਕੇ ਏਦਾਂ ਹੀ ਕੀਤਾ ਕਰਾ ਤੇ ਤੇਰੀ ਸੱਸ ਨੇ ਜਿਹੜਾ ਤੇਰੇ ਮਗਰ ਚੜ੍ਹਿਆ ਕਰਨਾ, ਤੇ ਜੇ ਮੇਰੇ ਕੰਨੀਂ ਆਵਾਜ਼ ਪੈ ਗਈ ਨਾ ਤੇ ਮੈਂ ਤੇਰਾ ਕਸੂਰ ਕੱਢਿਆ ਕਰਨਾ।
ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਫਿਕਰ ਨਾ ਕਰੋ।
ਫਿਕਰ ਤੇ ਹੁੰਦਾ, ਹੁੰਦਾ ਕਿਉਂ ਨਹੀਂ ਆ? ਤੇ ਆਪਣਾ ਨਾ ਹੁਣ ਧਿਆਨ ਨਾਲ ਸਾਰਾ ਕੁਝ ਜਿੱਦਾਂ ਕਰਿਆ ਕਰ ਕੰਮ।
ਹਾਂਜੀ ਹਾਂਜੀ।
ਤੇ ਸਬਜ਼ੀ ਸੁਬਜ਼ੀ ਵੀ ਚੰਗੀ ਤਰ੍ਹਾਂ ਬਣਾਉਣੀ ਸਿੱਖ ਲਾ। ਭਿੰਡੀਆਂ 'ਚ ਪਾਣੀ ਵੱਧ ਪਾ ਛੱਡਣੀ ਆ।
ਤੁਹਾਨੂੰ ਪਤਾ ਤਾਂ ਹੈ ਘਰ ਦਾ ਸਾਰਾ ਕੰਮ ਮੈਂ ਹੀ ਕਰਦੀ ਆਂ, ਸਾਰੀ ਜਾਚ ਆ, ਤੁਸੀਂ ਨਾ ਫਿਕਰ ਕਰੋ।
ਮੈਨੂੰ ਫਿਕਰ ਆ ਨਾ, ਤੇ ਇਹ ਆ ਵੀ ਜਿਹੜਾ ਹੋਰ ਵੀ ਕੰਮ ਆ ਨਾ, ਆਪਣੀ ਭਾਬੀ ਕੋਲੋਂ ਚੰਗੀ ਤਰ੍ਹਾਂ ਰਸੋਈ ਦਾ ਸਾਰਾ ਸਿੱਖ ਲਾ।
ਕੋਈ ਗੱਲ ਨਹੀਂ, ਜਿਹੜੀ ਮੈਨੂੰ ਨਹੀਂ ਨਾ ਜਾਚ, ਕੋਈ ਨਹੀਂ, ਮੈਂ ਭਾਬੀ ਕੋਲੋਂ ਨਾ ਸਿੱਖ ਲਾਂਗੀ।
ਕਿਉਂਕਿ ਬਾਊ ਤੇਰਾ ਜਿਹੜਾ ਉਧਰੋਂ ਸੋਭਾ ਆਊਗੀ ਤੇ ਫੇਰ ਹੀ ਮੇਰੀ ਉਹ 'ਚ ਇੱਜ਼ਤ ਵਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਭਲਾ ਕਿਲੋ ਭਿੰਡੀਆਂ 'ਚ ਕਿੰਨਾ ਪਾਣੀ ਪੈਂਦਾ?
ਵੀਰ ਜੀ, ਤੁਸੀਂ ਮੈਨੂੰ ਸ਼ੁਦੈਣ ਸਮਝਿਆ ਵਾ? ਮੈਨੂੰ ਸਾਰੀ ਜਾਚ ਆ। ਭਿੰਡੀਆਂ 'ਚ ਪਾਣੀ ਕੌਣ ਪਾਉਂਦਾ ਵਾ?
ਹੈ ਕਮਲੀ, ਤੈਨੂੰ ਇਹ ਤੱਕ ਪਤਾ ਹੀ ਨਹੀਂ ਵੀ ਪਾਣੀ ਪੈਂਦਾ ਪੈਂਦਾ ਵਿੱਚ।
ਭਾਬੀ ਜੀ, ਆਹ ਵੇਖ ਲਓ ਵੀਰ ਜੀ ਕੀ ਕਹਿਣ ਡੇ ਜੇ।
ਤੁਸੀਂ ਕਾਹਤੋਂ ਕੁੜੀ ਦੇ ਦੁਆਲੇ ਹੋਏ? ਕੀ ਗੱਲ ਆ ਤੁਹਾਡੀ?
ਉਹ ਕਿਤੇ ਨੀ ਮੈਂ ਦੁਆਲੇ ਹੁੰਦਾ, ਕਿੱਡੀ ਤੂੰ ਸਪੋਰਟ ਚ ਆਣ ਕੇ ਖਲੋ ਗਈ ਆ। ਮੇਰੀ ਵੀ ਇਹ ਭੈਣ ਆ ਛੋਟੀ, ਮੈਨੂੰ ਪਤਾ ਵਾ। ਆਪਣੇ ਤੋਂ ਵੱਧ ਮੈਨੂੰ ਇਹਦਾ ਫਿਕਰ ਵਾ। ਮੈਂ ਤਾਂ ਸਿਰਫ ਇਹਨੂੰ ਉਦਾਂ ਹੀ ਡਿਆ ਖਿੱਚਣ। ਥੋੜਾ ਚਿਰ ਹੀ ਸਾਡੇ ਕੋਲ, 6 ਮਹੀਨੇ ਸਾਲ, ਮੁੜ ਕੇ ਤੇ ਨੋਕ ਝੋਕ ਭੈਣ ਭਰਾਵਾਂ ਦੀ ਲੱਭਣੀ ਆ ਆਪਾਂ। ਮੁੜ ਕੇ ਇਹ ਯਾਦਾਂ ਹੀ ਰਹਿ ਜਾਣੀਆਂ ਨੇ ਇੱਕ ਦੂਜੇ ਦੀਆਂ। ਮੁੜ ਕੇ ਤੇ ਇਹਨੇ ਕਿਤੇ ਆਇਆ ਕਰਨਾ, ਕਿਤੇ 2 ਮਹੀਨੇ, 4 ਮਹੀਨੇ ਆਈ ਤੇ ਮੈਂ ਛੇਤੀ ਚੱਲ ਜਾਂ, ਮੇਰਾ ਆਹ ਵਿਗੜਨ ਡਿਆ, ਮੇਰਾ ਆਹ ਕੰਮ ਰਹਿ ਗਿਆ ਵਾ। ਕਿਉਂ ਕਮਲ? ਤੇ ਐਵੇਂ ਨਾ ਬੇਛੋਟਾ, ਇਹ ਤੇ ਬੜੀ ਸਿਆਣੀ ਭੈਣ ਆ ਮੇਰੀ, ਮੈਨੂੰ ਪਤਾ ਇਹਨੇ ਨਹੀਂ ਕਦੀ ਮੈਨੂੰ ਉਲਾਂਭਾ ਆਉਣ ਦੇਣਾ ਹੈਗਾ।
ਸਾਰਾ ਕੰਮ ਕਰਨਾ ਜਾਣਦੀ ਓ। ਅਗਲੀ ਮੈਨੂੰ ਵੀ ਦੱਸਦੀ ਆ ਵੀ ਭਾਬੀ ਜੀ, ਚੀਜ਼ ਏਦਾਂ ਨਹੀਂ, ਏਦਾਂ ਬਣਾਉਣੀ ਆ।
ਵੇਖ ਗੁਰਲੀਨ, ਪਤਾ ਕੀ ਹੁੰਦਾ ਵਾ, ਧੀ ਪੁੱਤ ਨੂੰ ਚੰਡਿਆ ਹੋਵੇ ਨਾ ਤੇ ਅੱਗੇ ਜਾ ਕੇ ਜਿਹੜਾ ਸੋਭਾ ਬਣਦੀ ਆ, ਤੇ ਪਿੱਛੇ ਮਾਂ ਪਿਓ ਤੇ ਭੈਣ ਭਰਾ ਦੀ ਵੀ ਇੱਜ਼ਤ ਦੂਣੀ ਹੁੰਦੀ ਆ। ਤੇ ਜੇ ਕਿਤੇ ਥੋੜੀ ਬਹੁਤੀ ਕਮੀ ਰਹਿ ਜੇ ਨਾ, ਤੇ ਅਗਲਾ ਫਿਰ ਜ਼ਿਆਦਾ ਇੱਕ ਦੀਆਂ 100 ਸੁਣਾਉਂਦਾ ਵਾ। ਤੇ ਨਾਲੇ ਇਹ ਤੇ ਭੈਣ ਮੇਰੀ ਹੈ ਹੀ ਲੱਖਾਂ ਚੋਂ ਇੱਕ ਆ। ਇਹਨੂੰ ਵਿਚਾਰੀ ਨੇ ਤੇ ਕਦੇ ਸਵੇਰ ਤੋਂ ਜਦੋਂ ਉੱਠ ਪੈਂਦੀ, ਇਹਨੂੰ ਕਹਿ ਦਈਏ ਆਹ ਕੰਮ ਕਰ ਲਾ, ਆਹ ਕਰ ਲਾ, ਤੂੰ ਹੀ ਵੇਲਾ ਕਹਿ ਦਿੰਦੀ ਹੈ ਕਿ ਵੇਲੇ ਮੈਂ ਵੀ ਕਹਿਣਾ, ਤੇ ਪਰ ਇਹਨੇ ਨਹੀਂ ਕਦੇ ਮੂੰਹ ਚੋਂ ਕਿਹਾ ਵੀ ਜਾਂ ਮੇਰੇ ਸਿਰ ਦਰਦ ਆ ਜਾਂ ਮੈਨੂੰ ਬੁਖਾਰ ਆ, ਨਾ ਨਹੀਂ ਕਦੀ ਆਈ ਮੂੰਹ। ਤੇ ਮੇਰੀ ਭੈਣ ਅੱਗੇ ਜਾ ਕੇ ਵੀ ਇਦਾਂ ਹੀ ਰੱਖਣੀ ਆ।
ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਸਾਰਾ ਕੰਮ ਆਉਂਦਾ ਤੇ ਉੱਥੇ ਵੀ ਤੁਹਾਨੂੰ ਲਾਂਭਾ ਨਹੀਂ ਆਉਣ ਦਿੰਦੀ ਤੁਹਾਨੂੰ।
ਬਾਕੀ ਨਾ ਮੈਂ ਹੱਸਣ ਡਿਆ, ਐਵੇਂ ਫਿਕਰ ਨਾ ਕਰੀਂ ਕਿਸੇ ਗੱਲ ਦਾ, ਤੇ ਮੈਂ ਹਰ ਵੇਲੇ ਤੇਰੇ ਨਾਲ ਨਾਲ ਹੀ ਆ। ਤੂੰ ਇਹ ਗੱਲ ਦੀ ਕਦੇ ਟੈਨਸ਼ਨ ਨਹੀਂ ਲੈਣਾ ਤੇ ਆਪਣੇ ਆਪ ਨੂੰ ਕਦੇ ਵੀ ਇਕੱਲਿਆ ਨਹੀਂ ਸਮਝਣਾ ਹੈਗਾ।
ਠੀਕ ਹੈ ਵੀਰ ਜੀ। ਵੇਖ ਲਓ, ਰੱਬ ਨੇ ਨਾ ਕਿਹੋ ਜਿਹੀ ਰੀਤ ਬਣਾਈ ਆ ਤੇ ਧੀਆਂ ਨੂੰ ਨਾ ਇੱਕ ਨਾ ਇੱਕ ਦਿਨ ਘਰ ਛੱਡ ਕੇ ਨਾ ਅਗਲੇ ਘਰ ਜਾਣਾ ਹੀ ਪੈਂਦਾ ਵਾ। ਤੇ ਵੇਖ ਲਓ, ਵੀਰ ਮੇਰਾ ਵੀ ਨਾ ਕਿੰਨਾ ਮੇਰਾ ਖਿਆਲ ਰੱਖਦਾ ਵਾ। ਵਾਕਈ ਆਹ ਦਿਨ ਨਾ ਕਦੇ ਨਹੀਂ ਲੱਭਣੇ। ਤੇ ਵੀਰ ਜੀ ਤੇ ਭਾਬੀ ਨੇ ਨਾ ਕਦੇ ਮਾਂ ਪਿਓ ਦੀ ਨਾ ਕਮੀ ਨਹੀਂ ਮਹਿਸੂਸ ਹੋਣ ਦਿੱਤੀ।
ਮੰਮੀ, ਦੱਸੋ ਕੀ ਗੱਲ ਹੈ? ਕੱਪੜੇ ਮੈਂ ਲੈ ਕੇ ਆਇਆ, ਤੁਸੀਂ ਉਹਦੇ ਨਾਲ ਕਿਉਂ ਪੈਣ ਡੇ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ, ਤੁਹਾਨੂੰ ਕੀ ਪ੍ਰੋਬਲਮ ਹੈ?
ਤੇ ਤੇਰੇ ਨਾਲ ਕਰ ਲੈਨੀ ਆ, ਹੈਂ? ਬਹੁਤੀਆਂ ਗੱਲਾਂ ਨਾ ਕਰ, ਚੁੱਪ ਕਰ ਜਾ ਤੂੰ ਵੀ।